ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਤੇ ਹੁਣ ਬਈ ਜਿਵੇਂ ਆਪਾਂ ਨਵੀਂ ਉਮਰ ਦੇ ਮੁੰਡੇ ਹਨਾ ਦੇਖਿਆ ਗਾ, ਆਪਾਂ ਵੀ ਉਹਨਾਂ 'ਚੋਂ ਆਉਣੇ ਆ। ਤੇ ਵੀ ਯਾਰ ਅਲੱਗ-ਅਲੱਗ ਕਿਸਮਾਂ ਦੀ ਹੁਣ ਕੋਈ ਗੋਭੀ ਲਾ ਲਓ ਹੋਰ ਹਨਾ, ਜਿਵੇਂ ਇੱਕ ਠੂਠਿਆਂ ਦਾ ਵੀਰ ਆ, ਉਹ ਜਮਾਂ ਲੋ ਲੈਵਲ ਤੋਂ ਵੀਰੇ ਸਟੈਂਡ ਅਪ ਹੋ ਗਿਆ ਹਨਾ, ਬੰਦੇ ਸਿਰ ਬਹੁਤ ਕਰਜ਼ਾ ਸੀਗਾ। ਤੇ ਆਪਣੇ ਪਿੰਡ ਵੀ ਇੱਕ ਵੀਰ ਨੇ ਵੀਰੇ ਵੀ ਦੋ ਕਿੱਲੇ ਮਟਰਾਂ ਦੀ ਖੇਤੀ ਕਰੀ ਹੈ ਨਾ ਸਪੈਸ਼ਲੀ ਹੀ। ਪਹਿਲਾਂ ਇਹਦੇ ਵਿੱਚ ਬਾਸਮਤੀ ਸੀ ਪੰਦਰਾਂ ਸੌ ਨੌ, ਤਾਂ ਉਹਦੇ ਵਿੱਚ ਵੀਰੇ ਦੋ ਕਿੱਲੇ ਮਟਰ ਲਾਏ ਨੇ ਹਨਾ। ਤੇ ਕਣਕ ਨਾਲੋਂ ਵੀਰੇ ਫੇਰ ਵੀ ਕਿਤੇ ਨਾ ਕਿਤੇ ਚੰਗੀ ਰਹਿੰਦੇ ਨੇ। ਨਾਲੇ ਤੇ ਇੱਕ ਤਾਂ ਵੀ ਪਹਿਲੀ ਇਹਨਾਂ ਦਾ ਜੋ ਫਸਲ ਹੁੰਦੀ ਹੈ ਇਹ ਨਿਬੜ ਜਾਂਦੀ ਹੈ ਹਨਾ, ਦੁਬਾਰੇ ਫੇਰ ਆਪਾਂ ਇਹਦੇ ਵਿੱਚ ਗੇਤੀ ਮੂੰਗੀ ਲਾ ਕੇ ਬਾਸਮਤੀ ਗੇਤੀ ਲਾ ਸਕਦੇ ਹਾਂ, ਇਹਦੇ ਵਿੱਚ ਦੁਬਾਰੇ ਫੇਰ ਆਪਾਂ ਮਟਰ ਬੀਜ ਸਕਦੇ ਹਾਂ। ਤਾਂ ਤੁਸੀਂ ਐਂ ਦੇਖ ਲਓ ਵੀ ਵਧੀਆ ਯਾਰ ਵਧੀਆ ਇਨਕਮ ਹੋ ਗਈ ਹਨਾ, ਘੱਟੋ ਘੱਟ ਆਪਾਂ ਵਧੀਆ ਫਸਲਾਂ ਕਰ ਸਕਦੇ ਹਾਂ ਹਨਾ। ਮੂੰਗੀ ਵੀ ਵਧੀਆ ਝਾੜ ਦਊਗੀ ਇਹਦੇ ਵਿੱਚ, ਜਿਵੇਂ ਆਲੂ ਵਾਲੇ ਵਾਹਣ 'ਚ ਮੂੰਗੀ ਵਧੀਆ ਹੁੰਦੀ ਹੈ ਨਾ, ਸੋ ਇੱਕ ਕਰੈਕਟ ਆਲੂ ਵਾਲਾ ਟਾਈਮ ਹੀ ਪੱਟੇ ਆਪਣਾ ਇਹਨਾਂ ਦੇ ਖਤਮ ਹੋ ਜੂ ਵੱਲ ਹਨਾ। ਤੇ ਬਾਕੀ ਸਿਰੇ ਮਟਰਾਂ ਤੇ ਜਿੱਥੋਂ ਤੱਕ ਆਪਾਂ ਵੀ ਪਹਿਲਾਂ ਲਾਉਂਦੇ ਰਹੇ ਹਾਂ ਵੀ ਕੋਈ ਖਾਸ ਖੇਚਲਾ ਬਾਹਲੀ ਨਹੀਂ ਹੈਗੀ, ਚਲੋ ਤੋੜ ਤੜਾਈ ਹੁੰਦੀ ਆ ਹਨਾ। ਤੇ ਬਾਕੀ ਤੁਹਾਡਾ ਇਹਦੇ ਬਾਰੇ ਕੀ ਰਾਏ ਵੀਰੇ, ਕੀ ਇਹਦਾ ਮੰਡੀਕਰਨ ਆ ਨਾ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਜੇ ਕੋਈ ਮੇਰਾ ਵੀਰ ਲਾਉਂਦਾ ਹੈਗਾ ਕਿਹੜਾ ਬੀਜ ਚੰਗਾ ਮਟਰਾਂ ਦਾ, ਤਾਂ ਅੱਗੇ ਤੋਂ ਵੀ ਜੇ ਕੋਈ ਵੀਰ ਲਾਵੇ ਤਾਂ ਦੱਸ ਸਕੋ ਨਾ। ਇੱਕ ਯਾਰ ਗੋਭੀ ਦਾ ਜ਼ਰੂਰ ਦੱਸਿਓ ਵੀ ਗੋਭੀ ਦੀ ਆਪਾਂ ਨੂੰ ਪਨੀਰੀ ਲਾਉਣੀ ਚਾਹੀਦੀ ਆ ਜਾਂ ਆਪਾਂ ਨੂੰ ਇੱਕ ਜਿਹੜੀ ਚੁੰਡੀਆਂ ਨਹੀਂ ਆਉਂਦੀ ਉਹ ਕਾਮਯਾਬ ਆ ਨਾ, ਇਹਦੇ ਬਾਰੇ ਵੀਰੇ ਜ਼ਰੂਰ ਕਮੈਂਟ ਕਰੋ। ਜੇ ਮੇਰਾ ਵੀਰ ਨੂੰ ਕਿਸੇ ਨੂੰ ਪਤਾ ਹੋਵੇ ਨਾ ਗੋਭੀ ਬਾਰੇ ਜ਼ਰੂਰ ਦੱਸਿਓ। ਧੰਨਵਾਦ।